ਜਾਂਦਾ ਧਿਆਨੇ ਦੇ ਨਾਂ ਨਾਲ ਮਸ਼ਹੂਰੀ ਕੀਤੀ ਹੈ। ਆਹ ਖਿਡਾਰੀ ਕਹਿੰਦੇ ਵੀ ਦੁਨੀਆ ਦਾ ਸਟਾਰ ਖਿਡਾਰੀ ਬਣ ਗਿਆ ਕਾਂਤੀ ਰਾਈਏ ਪਿੰਡ ਦਾ ਮੇਰੇ ਵੀਰੋ। ਇਸ ਵੇਲੇ ਕਬੱਡੀ ਪਾਉਣ ਦੇ ਲਈ ਬਾਅਦ ਆਵੇ ਕਾਹਦਾ ਬੱਸ ਚ ਉਤਰ ਗਈ ਤੋਨੀ, ਬਠਿੰਡਾ ਵੀ ਬੀਕਾਨੇਰ ਹੋ ਗਿਆ, ਬਠਿੰਡਾ ਵੀ ਬੀਕਾਨੇਰ ਹੋ ਗਿਆ। ਰਾਈਏ ਪਿੰਡ ਦਾ ਕਾਂਤੀ ਕਬੱਡੀ ਪਾ ਰਿਹਾ ਤੇ ਬਿੱਟੂ ਮੇਰੇ ਵੀਰੋ ਕੋਠੇ ਗੁਰੂ ਕਿਆਂ ਦੀ ਧਰਤੀ ਦਾ ਇਸ ਵੇਲੇ ਕਰਦਾ ਹੋਇਆ ਟਰਾਈ, ਪਰ ਪੈਣ ਜਿਹੜਾ ਕਾਂਤੀ ਦੇ ਹਿੱਸੇ ਹੈ।
ਹਾਂਜੀ, ਸਰਦਾਰ ਸੁਖਦੇਵ ਸਿੰਘ ਜੀ, ਉਹਨਾਂ ਵੱਲੋਂ ਵੀ ਪੰਜ ਸੌ।
ਮੈਦਾਨ ਦੇ ਵਿੱਚ ਸ਼ੁਰੂ ਹੋ ਚੁੱਕੇ ਮੇਰੇ ਵੀਰੋ, ਰਾਈਆ ਵਰਸੀ ਬਦਰਾ ਦੋਨੇ ਟੀਮਾਂ ਦੇ ਦਰਮਿਆਨ। ਕਿ ਖਾ ਕੇ ਖਰਾਕਾਂ ਚੰਗੀ ਸਿਹਤ ਵੀ ਬਣਾਈ ਹੋਵੇ, ਜੱਫਾ ਕੋਈ ਲੱਗੇ ਨਾ ਤੇ ਫੇਰ ਦੁੱਖ ਹੁੰਦਾ ਏ। ਚੰਡਿਆ ਰੇਡਰ ਕਿਸੇ ਚੰਗੇ ਜਿਹੇ ਕੋਚ ਦਾ, ਜੇ ਹੱਥ ਲਾ ਕੇ ਭੱਜੇ ਨਾ ਤੇ ਫੇਰ ਦੁੱਖ ਹੁੰਦਾ ਏ। ਸਾਊਂਡ ਦੀ ਮਸ਼ਹੂਰੀ ਪੂਰੇ ਇਲਾਕੇ ਵਿੱਚ ਹੋਈ ਹੋਵੇ, ਸਾਊਂਡ ਬੱਦਲ ਵਾਂਗੂ ਗੱਜੇ ਨਾ ਤੇ ਫੇਰ ਦੁੱਖ ਹੁੰਦਾ ਏ। ਸੋਹਣਾ ਪ੍ਰਬੰਧ ਵੱਡੇ ਰੱਖੇ ਜੇ ਪ੍ਰਾਈਜ਼ ਹੋਣ, ਗਰਾਊਂਡ ਖਿਡਾਰੀਆਂ ਨਾਲ ਸੱਜੇ ਨਾ ਤੇ ਫੇਰ ਦੁੱਖ ਹੁੰਦਾ ਏ। ਕਿਸੇ ਜੋੜ ਦਿੱਤਾ ਆ ਖਿਡਾਰੀ ਨੂੰ ਮੈਂ ਦੋ ਕੁ ਸਾਲ ਪਹਿਲਾਂ ਇਸ ਗਰਾਊਂਡ ਦੇ ਵਿੱਚ ਬੁਲਟ ਦੇ ਗੇੜਾ ਦਿੰਦਿਆਂ ਦੇਖਿਆ ਮੇਰੇ ਵੀਰੋ। ਇਹ ਨੌਜਵਾਨ ਕਹਿੰਦੇ ਹਰਭਜਨ ਸਿੰਘ ਦਾ ਸੁਪੁੱਤਰ ਹੈ, ਕੁਲਵੰਤ ਸਿੰਘ ਨਾਮ ਹੈ, ਪਰ ਕਬੱਡੀ ਦੀ ਦੁਨੀਆ ਦੇ ਵਿੱਚ ਕੰਤੀ ਨਾਮ ਦੇ ਨਾਲ ਮਸ਼ਹੂਰ ਹੈ ਮੇਰੇ ਵੀਰੋ। ਇਸ ਵੇਲੇ ਰਾਈਏ ਵਾਲਾ ਉਧਰ ਮਿਰਗ ਦਾ ਕਹਿੰਦੇ ਵੱਡਾ ਤਜਰਬਾ ਖੇਡ ਮੈਦਾਨਾਂ ਦੇ ਵਿੱਚ ਇਸ ਵੇਲੇ ਲੱਗਿਆ ਪਿਆ, ਜ਼ੋਰ ਹੈ। ਨਹੀਂ ਉਹ ਰੀਸਾਂ ਨੌਜਵਾਨਾਂ, ਹੱਟ ਪਿੱਛੇ ਗੱਲ ਵੱਖਰੀ ਆ, ਸਮਾਂ ਬਲਵਾਨ ਹੈ। ਵਾਹ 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 ਵਾਹ, ਕਿ ਗੱਭਰੂ ਨੇ ਰੇਲ ਰੋਕੜੀ ਮੂਹਰੇ ਸੱਟ ਕੇ ਕਿੱਕਰ ਦਾ ਝਾਫਾ ਸਮਾਂ।